ਮਿਲਾ ਕੇ ਜਦੋਂ ਵੇਖਿਆ, ਨੈਣਾਂ ਤੇਰਿਆਂ ਨੂੰ ਨੈਣਾਂ ਨਾਲ ਮਿਲਾ ਕੇ ਜਦੋਂ ਵੇਖਿਆ, ਸੇਕ ਇਸ਼ਕੇ ਦੀ ਭੱਠੀ ਦਾ ਉਦੋਂ ਸੀ ਮੈਂ ਸੇਕਿਆ, ਹਾਏ ਉਦੋਂ ਸੀ ਮੈਂ ਸੇਕਿਆ। ਗਜ਼ਲ ਮੇਰੀ ਵੀ ਫਿੱਕੀ ਪੈ ਗਈ ਉਹਦੇ ਸੋਹਣੇ ਮੁਖੜੇ ਤੋਂ, ਕਰਨ ਤੇਰਾ ਹੈ ਪਾਗਲ ਹੋਇਆ ਤੇਰੇ ਦਿੱਤੇ ਦੁੱਖੜੇ ਤੋਂ। ਤੇਰੇ ਜਾਣ ਪਿੱਛੋਂ ਨੀ ਇੰਜ ਜਾਪੇ ਜਿਵੇਂ ਜ਼ਿੰਦਗੀ ਕੋਈ ਸ਼ਮਸ਼ਾਨ ਕੁੜੇ। ਤੂੰ ਜੁਦਾ ਮੇਰੇ ਤੋਂ ਇੰਜ ਹੋ ਗਈ ਜਿਵੇਂ ਹਿੰਦ ਤੋਂ ਪਾਕਿਸਤਾਨ ਕੁੜੇ। ਤੂੰ ਜੁਦਾ ਮੇਰੇ ਤੋਂ ਇੰਜ ਹੋ ਗਈ ਜਿਵੇਂ ਹਿੰਦ ਤੋਂ ਪਾਕਿਸਤਾਨ ਕੁੜੇ।
ਸ਼ੇਰੋ ਸ਼ਾਇਰੀ ਸਰ।
ਉਹ ਸੋਹਣੀ ਨਾਲੋਂ ਸੋਹਣੀ ਸੀ ਸਾਹਿਬਾ ਦੇ ਸੀ ਪਿੰਡ ਦੀ ਜੋ, ਸੋਹਣੀ ਨਾਲੋਂ ਸੋਹਣੀ ਸੀ ਸਾਹਿਬਾ ਦੇ ਸੀ ਪਿੰਡ ਦੀ ਜੋ, ਧੁੱਪੇ ਅੰਬਰਸਰ ਨੂੰ ਆਉਂਦੀ ਆ ਲਾਹੌਰ ਵੱਲੋਂ ਖਿੰਡਦੀ ਜੋ। ਤੇਰਾ ਇਸ਼ਕ ਤੇ ਪਾਕ ਪਵਿੱਤਰ ਸੀ ਜੋ ਮੇਰੇ ਲਈ ਸੀ ਰਮਜ਼ਾਨ ਕੁੜੇ। ਤੂੰ ਜੁਦਾ ਮੇਰੇ ਤੋਂ ਇੰਜ ਹੋ ਗਈ ਜਿਵੇਂ ਹਿੰਦ ਤੋਂ ਪਾਕਿਸਤਾਨ ਕੁੜੇ। ਤੂੰ ਕੇਸ ਲਵੇਰੇ ਆਪਣੇ ਨੀ ਮੇਰੀ ਅੱਖਾਂ ਵਿੱਚੋਂ ਸਵਾਰੇ ਨੀ, ਤੂੰ ਕੇਸ ਲਵੇਰੇ ਆਪਣੇ ਨੀ ਮੇਰੀ ਅੱਖਾਂ ਵਿੱਚੋਂ ਸਵਾਰੇ ਨੀ, ਮੈਂ ਰਾਂਝਾ ਤੇਰੇ ਲਈ ਬਣ ਜੂੰਗਾ ਤੇ ਛੱਡ ਆਊਂ ਤਖਤ ਹਜ਼ਾਰੇ ਨੀ। ਜੇ ਅੱਲਾ ਮੇਰੀ ਸੁਣ ਲਵੇ, ਜੇ ਮੌਲਾ ਮੇਰੀ ਸੁਣ ਲਵੇ, ਤੈਨੂੰ ਮੋੜੇ ਫਿਰ ਵਿੱਚ ਦਾਤ ਕੁੜੇ। ਤੂੰ ਜੁਦਾ ਮੇਰੇ ਤੋਂ ਇੰਜ ਹੋ ਗਈ ਜਿਵੇਂ ਹਿੰਦ ਤੋਂ ਪਾਕਿਸਤਾਨ ਕੁੜੇ।
ਵਾਹ, ਕੀ ਬਾਤ ਹੈ।
ਤੂੰ ਜੁਦਾ ਮੇਰੇ ਤੋਂ।